ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਬੀਤੀ ਕੱਲ ਫਰੀਦਕੋਟ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ, ਜਿਸ ਵਿੱਚ ਤਿੰਨ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ। ਉਸ ਤੋਂ ਬਾਅਦ ਮੁੱਢਲੀ ਪੁੱਛਗਿੱਛ ਵਿੱਚ ਕਾਫੀ ਖੁਲਾਸੇ ਹੋਏ ਨੇ। ਇਹ ਗੈਂਗਸਟਰ ਪਾਣੀਪਤ ਦੀ ਜੇਲ੍ਹ ਵਿੱਚ ਬੰਦ ਗੈਂਗਸਟਰ ਸਾਗਰ ਰਾਣਾ ਦੇ ਕਹਿਣ ਤੇ ਫਰੀਦਕੋਟ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ। ਇਹਨਾਂ ਵਿੱਚ ਦੋ ਗੈਂਗਸਟਰ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਵਾੜਾ ਦਰਾਕੇ ਦੇ ਸਨ ਅਤੇ ਇੱਕ ਹਰਿਆਣੇ ਦੇ ਪਾਣੀਪਤ ਦਾ ਸੀ। ਇਸ ਸਬੰਧ ਦੇ ਵਿੱਚ ਸਾਰੇ ਖੁਲਾਸੇ ਕੀਤੇ ਡੀਐਸਪੀ ਇਕਬਾਲ ਸਿੰਘ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਸੀਆਈਏ ਸਟਾਫ ਫਰੀਦਕੋਟ ਨੂੰ ਇਹ ਇਤਲਾਹ ਮਿਲੀ ਸੀ, ਜਿਸ ਤੋਂ ਬਾਅਦ ਤਾਂ ਉਹਨਾਂ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਗਸ਼ਤ ਕੀਤੀ ਜਾ ਰਹੀ ਸੀ ਤਾਂ ਪੰਜਗਰਾਈ ਤੋਂ ਔਲਖ ਦੇ ਨਜ਼ਦੀਕ ਕੁਝ ਸ਼ੱਕੀ ਵਿਅਕਤੀ ਮਿਲੇ ਸਨ ਅਤੇ ਉਹਨਾਂ ਵੱਲੋਂ ਪਹਿਲਾਂ ਫਰੀਦਕੋਟ ਪੁਲਿਸ ਉੱਪਰ ਫਾਇਰਿੰਗ ਕੀਤੀ ਗਈ। ਉਸ ਤੋਂ ਬਾਅਦ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਫਰੀਦਕੋਟ ਪੁਲਿਸ ਵੱਲੋਂ ਵੀ ਇਹਨਾਂ ਦਾ ਮੁਕਾਬਲਾ ਕੀਤਾ ਗਿਆ, ਜਿਸ ਵਿੱਚ ਇਹ ਤਿੰਨ ਗੈਂਗਸਟਰ ਜ਼ਖਮੀ ਹੋ ਗਏ ਸਨ, ਜੋ ਕਿ ਦੋ ਫਰੀਦਕੋਟ ਜ਼ਿਲ੍ਹੇ ਦੇ ਨੇ ਅਤੇ ਇੱਕ ਹਰਿਆਣੇ ਦਾ ਹੈ ਅਤੇ ਜਿਹੜਾ ਚੌਥਾ ਸੀ ਉਹ ਫਰਾਰ ਹੋ ਗਿਆ। ਅਤੇ ਇਹ ਫਰੀਦਕੋਟ ਦੇ ਵਿੱਚ ਗੈਂਗਸਟਰ ਸਾਗਰ ਰਾਣਾ ਦੇ ਕਹਿਣ ਤੇ ਕੋਈ ਵੱਡੀ ਵਾਰਦਾਤ ਕਰ ਰਹੇ ਸਨ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਇਕਬਾਲ ਸਿੰਘ ਨੇ ਇਹਨਾਂ ਗੈਂਗਸਟਰਾਂ ਬਾਰੇ।
ਸਾਡੀ ਸੀਆਈਏ ਫਰੀਦਕੋਟ ਦੀ ਟੀਮ, ਜਿਨ੍ਹਾਂ ਦੀ ਅਗਵਾਈ ਆਪਣਾ ਸਾਡੇ ਇੰਸਪੈਕਟਰ ਹਰਬੰਸ ਸਿੰਘ ਜੀ ਕਰ ਰਹੇ ਸੀਗੇ, ਇਹ ਆਪਣਾ ਸਦਰ ਕੋਟਕਪੂਰੇ ਦੇ ਏਰੀਆ ਦੇ ਵਿੱਚ ਇਹਨਾਂ ਦੀ ਗਸ਼ਤ ਚੱਲ ਰਹੀ ਸੀਗੀ। ਉਹਨਾਂ ਕੋਲ ਪਹਿਲਾਂ ਵੀ ਇਨਫੋਰਮੇਸ਼ਨ ਸੀ ਕਿ ਇੱਥੇ ਕੋਈ ਬਾਹਰ ਦੇ ਬੰਦੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਫਿਰਦੇ ਆ। ਉਸੇ ਦੇ ਚੱਕਰ 'ਚ ਹੀ ਇਹ ਆਪਣਾ ਉੱਥੇ ਅ, ਇਹਨਾਂ ਦੀ ਗਸ਼ਤ ਚੱਲ ਰਹੀ ਸੀ। ਇਹ ਆਪਣਾ ਜਦੋਂ ਉੱਥੇ ਔਲਖ ਪਿੰਡ ਤੋਂ ਅੱਗੇ ਜਿਹੜੀ ਪੰਜਗਰਾਈ ਨੂੰ ਸੜਕ ਜਾਂਦੀ ਹੈ, ਉੱਥੇ ਪਹੁੰਚੇ, ਉਹ ਜਾ ਰਹੇ ਸੀ ਤਾਂ ਰਸਤੇ 'ਚ ਕੋਈ ਚਾਰ ਜਣੇ ਮੁੰਡੇ ਖੜੇ ਸੀਗੇ। ਇੱਕ ਮੋਟਰਸਾਈਕਲ ਤੇ ਸੀਗਾ, ਤਿੰਨ ਥੱਲੇ ਖੜੇ ਸੀ। ਜਦੋਂ ਇਹਨਾਂ ਨੇ ਗੱਡੀ ਕੋਲੇ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਮੋਟਰਸਾਈਕਲ ਤੇ ਸੀਗਾ ਲੜਕਾ, ਉਹਨੇ ਇੱਕਦਮ ਆਪਦਾ ਮੋਟਰਸਾਈਕਲ ਭਜਾ ਲਿਆ ਤੇ ਉਹਦੇ ਕੋਲੇ ਹਥਿਆਰ ਸੀਗਾ, ਉਹ ਪਿੱਛੇ ਹੱਥ ਕਰਕੇ ਉਹਨੇ ਫਾਇਰ ਵੀ ਕੀਤੇ। ਤਾਂ ਜਿਹੜੇ ਪੁਲਿਸ ਪਾਰਟੀ ਨੇ ਮੁੰਡੇ ਥੱਲੇ ਸੀਗੇ ਖੜੇ, ਉਹਨਾਂ ਨੂੰ ਜਦੋਂ ਕੀਤੀ ਤਾਂ ਉਹ ਖੇਤਾਂ ਨੂੰ, ਉਹਨਾਂ ਕੋਲ ਵੀ ਵੈਪਨ ਸੀਗੇ, ਖੇਤਾਂ ਨੂੰ ਫਾਇਰ ਕਰਦੇ ਹੋਏ ਭੱਜ ਪਏ। ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਆਪਦਾ ਉਹਨਾਂ ਨਾਲ ਮੁਕਾਬਲਾ ਕਰਕੇ ਕਾਬੂ ਕੀਤਾ। ਉਹ ਤਿੰਨ ਲੜਕੇ ਕਾਬੂ ਆ ਗਏ, ਇੱਕ ਉਹਨਾਂ ਚੋਂ ਫਰਾਰ ਹੈ ਤੇ ਉਹਦੀ ਹਜੇ ਭਾਲ ਜਾਰੀ ਹੈ।
ਇਹ ਕੀ ਨਾਮ ਸੀ ਉਹਨਾਂ ਜਿਹੜੇ ਫੜੇ ਗਏ ਆ? ਜਿਹੜੇ ਜ਼ਖਮੀ?
ਜਿਹੜੇ ਲੜਕੇ ਫੜੇ ਗਏ ਆ 'ਚ ਇੱਕ ਤਾਂ ਸੰਜੀਵ ਏਲੀਅਸ ਭੋਲਾ, ਇਹ ਅ, ਸੋਨੀਪਤ ਹਰਿਆਣੇ ਦਾ ਰਹਿਣ ਵਾਲਾ ਹੈ। ਬਾਕੀ ਦੋ ਲੜਕੇ ਹੈਗੇ ਆ ਆਪਣਾ ਵਾੜਾ ਦਰਾਕਾ ਪਿੰਡ ਦੇ ਰਹਿਣ ਵਾਲੇ ਆ, ਥਾਣਾ ਸਦਰ ਕੋਟਕਪੂਰਾ 'ਚ ਇਹ ਪਿੰਡ ਪੈਂਦਾ। ਇੱਕ ਜਸ਼ਨਪ੍ਰੀਤ ਜੱਸੀ ਤੇ ਇੱਕ ਰਣਜੀਤ ਟੋਨੀ।
ਕੀ ਪੁੱਛਗਿੱਛ ਸਾਹਮਣੇ ਆਇਆ ਜੀ ਇਹਨਾਂ ਤੋਂ?
ਹੁਣ ਤੱਕ ਇਹੀ ਇਹਨਾਂ ਤੋਂ ਪੁੱਛਗਿੱਛ ਸਾਹਮਣੇ ਆਇਆ ਕੋਈ ਸਾਗਰ ਰਾਣਾ ਇੱਕ ਗੈਂਗਸਟਰ ਹੈ, ਉਹ ਅ, ਪਾਣੀਪਤ ਜੇਲ੍ਹ ਦੇ ਵਿੱਚ ਬੰਦ ਹੈ ਹੁਣ, ਉਹਦੇ ਨਾਲ ਇਹਨਾਂ ਦੇ ਲਿੰਕ ਹੈ। ਹੈ ਤਾਂ ਇਹ ਗ- ਗੈਂਗਸਟਰੀ ਨਾਲ ਹੀ ਜੁੜੇ ਹੋਏ ਆ। ਬਾਕੀ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਹਜੇ ਡੂੰਘਾਈ ਨਾਲ।
ਕੀ ਲੱਗਦਾ ਕੋਈ ਵੱਡੀ ਘਟਨਾ ਦੇ ਰਹੇ ਕਰਨ ਨਾਲ?
ਹਾਂਜੀ, ਜੋ ਹੁਣ ਤੱਕ ਮੁੱਢਲੀ ਕੋਈ ਪੁੱਛਗਿੱਛ ਤੋਂ ਹੀ ਸਾਡੇ ਕੋਲੇ ਕੁਛ ਗੱਲਾਂ ਆਈਆਂ ਜਿਹੜੀਆਂ ਕਿ ਜਿਸ ਤੋਂ ਪਤਾ ਲੱਗਿਆ ਸਾਨੂੰ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਹੀ ਇੱਥੇ ਫਿਰ ਰਹੇ ਸੀਗੇ, ਜੋ ਸੀਆਈਏ ਟੀਮ ਦੀ ਮੁਸਤੈਦੀ ਕਰਕੇ ਇਹ ਇੱਕ ਵਾਰੀ ਵਾਕਾ ਟਲ ਗਿਆ।
ਵੈਪਨ ਵੀ ਰਿਕਵਰ ਹੋਏ ਨੇ?
ਹਾਂਜੀ, ਇਹਨਾਂ ਤੋਂ ਜਿਹੜੇ ਆਪਣਾ ਕਾਬੂ ਹੋਏ ਆ, ਇੱਕ ਤੀਹ ਤੇ ਤਿੰਨ ਸੌ ਪੰਦਰਾਂ ਬੋਰ ਬੋਰ ਦਾ ਪਿਸਟਲ ਬਰਾਮਦ ਹੋਇਆ ਇਹਨਾਂ ਤੋਂ।